ਆ ਗਏ ਬਈ ਇਹਦਾ ਦਲਬਾਤ ਸਾਹਿਬ ਜੇਰਾ ਪ੍ਰਾਣਕਿਛੇ ਜੋ ਪਾਸਾ ਉਸੇ ਲੰਬੇ ਸਮੇਂ ਤੋਂ ਸੁਆਵਾ ਕਾਰ ਸੇਵਾ ਪੰਦੂ ਸਾਹਿਬ ਨੂੰ ਸੰਗਤਾਂ ਦੇ ਸਹਿਯੋਗ ਨਾਲ ਸ਼ੋਲੇ ਚਲਦੀ ਦੀ ਪ੍ਰਬੰਧਤੀ ਜੋ ਉਹਨਾਂ ਦੀ ਪ੍ਰਬੰਧ ਕੀ ਨਾਲ ਇਹ ਸੇਵਾ ਸ਼ੁਰੂ ਹੋਈ ਸੀ ਉਹ ਪ੍ਰਾਤਨ ਸੁਨਹਿਰੀ ਸੇਵਾ ਚਾਲਦੀ ਗੁੰਮ ਜੀ ਤੋਂ ਗੁੰਮ ਜੀ ਬਹੁਤ ਪ੍ਰਾਤਨ ਸਮੇਂ ਜਮਾਲ ਰਣਜੀਤ ਸਿੰਘ ਨੇ ਇਹ ਸੇਵਾ ਕਰਾਈ ਸੀ ਤੇ ਉਸ ਤੋਂ ਬਾਅਦ ਹੁਣ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾ ਵਧੀ ਅੱਜ 48 ਗੁੰਦ ਜਿਹੜੀਆਂ ਜਿਹਨੂੰ ਪਾਲ ਜਿੰਦਗੀ ਸੋਨਾ ਲਾਕਿਤਾਰ ਹੋ ਗਿਆ 14 ਪਹਿਲ ਲੋਕ ਜੀਆਂ ਚੌਥੀ ਨੇ ਤੇ ਉਸ ਤੋਂ ਬਾਅਦ ਦੂਜੀਆਂ ਪੱਤਰਾਂ ਲੱਗਣਾ ਤੇ ਸਮੂਹ ਸੰਗਤਾਂ ਦਾ ਸਹਿਯੋਗ ਹੈ ਵਿਸ਼ੇਸ਼ ਤੌਰ ਤੇ ਭਾਈ ਮਹਿੰਗਾ ਸਿੰਘ ਦੇ ਹੁਸ਼ਾਰਪੁਰ ਤੋਂ ਸੰਗ ਲੈ ਕੇ ਆਉਂਦੇ ਉਹਨਾਂ ਨੇ ਜੋ ਵੀ ਤਿੰਨ ਫੁੱਲ ਵਾਲੀ ਸੰਗਤ ਦਾ ਸਾਰਾ ਸੋਨੇ ਸਿਬਾ ਜੀ ਲੱਗ ਲਿਆ ਹੋਰ ਸੰਗਤਾਂ ਦੇ ਸਹਿਯੋਗ ਦਿਨ ਲਾਕੀ ਦੀ ਸੰਗਤਾਂ ਦੇਸ਼ ਦੇ ਸੰਗਤਾਂ ਨਾਲ ਲੱਗ ਰਿਹਾ ਤੇ ਹੁਣ ਪਲਾਦਰ ਪਲਾਜੇ ਵੀ ਜਿਵੇਂ ਸੰਗਤਾਂ ਦਾ ਸਹਿਯੋਗ ਮਿਲੇਗਾ ਤੇ ਮੈਂ ਤੇ ਗੁਰੂ ਦੀ ਕਿਰਪਾ ਨਾਲ ਇਹ ਕਾਰਜ ਪੂਰਾ ਹੋਵੇਗਾ ਤੇ ਗੁਰੂ ਦੀ ਮਿਹਰ ਨਾਲ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਅਸਿਕ ਤਾਂ ਤੇ ਬੇਨਤੀ ਵੀ ਸੰਗਤਾਂ ਬੇਨਤੀ ਅੱਗੇ ਬਹੁਤ ਬੜੀ ਉਤਸ਼ਾਹ ਨਾਲ ਸੇਵਾ ਕਰਦੀਆਂ ਤੇ ਗਾਵੇਂ ਸੰਗਤਾਂ ਇਤਨਾ ਤੋਂ ਕਿ ਜਿਸ ਕਾਰਜ ਇੱਥੇ ਨਹੀਂ ਕੀਤਾ ਮਾਨਸ ਕਿਆ ਵਿਚਾਰਾ ਰਾਮ ਗੁਰੂ ਦੀ ਕਿਰਪਾ ਨਾਲ ਸੰਗਤਾਂ ਨੂੰ ਭਲੀ ਭਾਂਤ ਜਾਣਦਾ ਸੰਗਤਾਂ ਬੜੇ ਪਿਆਰ ਦੇ ਨਾਲ ਸ਼ਰਧਾ ਨਾਲ ਦਸਾਂ ਦਿੰਦੀਆਂ ਤੇ ਇਸ ਤਰ੍ਹਾਂ ਗਾ ਦਿੰਦੀਆਂ ਰਹਿਣਗੇ ਤੇ ਸਤਿ ਸਿਵਾਦ ਸਾਰਾ ਪਹਿਲਾਂ